ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ, ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਮਿਲਿਆ, ਉਹਦੇ ਲਈ ਵੀ ਸ਼ੁਕਰੀਆ ਤੇ ਧੰਨਵਾਦ ਤੁਹਾਡਾ। ਵੈਸੇ ਤਾਂ ਮੇਰੇ ਜੋ ਸਾਥੀ ਨੇ, ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਸਾਰੀ ਗੱਲਾਂ ਕੀਤੀਆਂ। ਜੋ ਪ੍ਰੈਸ ਦਾ ਰੋਲ ਹੈ, ਜਮਹੂਰੀਅਤ ਦੇ ਵਿੱਚ ਚੌਥਾ ਸਤੰਭ ਦਾ ਦਰਜਾ ਉਹਨਾਂ ਨੂੰ ਦਿੱਤਾ ਗਿਆ ਔਰ ਬੜੀ ਸੋਚ ਸਮਝ ਕੇ ਦਿੱਤਾ ਗਿਆ। ਡੀਪੀਆਰਓ ਸਾਹਿਬ ਨੇ ਬੜੇ ਸਹੀ ਤਰੀਕੇ ਨਾਲ ਗੱਲ ਦੱਸੀ ਕਿ ਤੁਸੀਂ ਇੱਕ ਪਾਸੇ ਤਾਂ ਸਮਾਜ ਦਾ ਆਇਨਾ ਹੋ, ਸਮਾਜ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਵਿਚਰਦੀਆਂ ਨੇ, ਉਹ ਵੀ ਲੋਕਾਂ ਦੇ ਸਾਹਮਣੇ ਬੜੇ ਸਹੀ ਤਰੀਕੇ ਨਾਲ, ਸਲੀਕੇ ਨਾਲ ਤੁਸੀਂ ਪੇਸ਼ ਕਰਦੇ ਹੋ। ਨਾਲ ਦੀ ਨਾਲ ਤੁਸੀਂ ਪ੍ਰਸ਼ਾਸਨ ਨੂੰ ਵੀ ਜਿੱਥੇ ਕਿਤੇ ਲੱਗਦਾ ਹੈ ਕਿ ਸਾਡੇ ਸਾਨੂੰ ਉੱਥੇ ਕੰਮ ਕਰਨ ਦੀ ਲੋੜ ਹੈ, ਉਹ ਵੀ ਤੁਸੀਂ ਰੋਲ ਅਦਾ ਕਰਦੇ ਹੋ। ਕੰਸਟਰਕਟਿਵ ਕ੍ਰਿਟਿਸਿਜ਼ਮ ਡੈਮੋਕ੍ਰੇਸੀ ਦਾ ਇੱਕ ਬਹੁਤ ਅਹਿਮ ਅੰਗ ਹੈ। ਕਿਤੇ ਨਾ ਕਿਤੇ ਸਾਡੇ ਲਈ ਉਹ ਫੀਡਬੈਕ ਅਤੇ ਆਈ ਓਪਨਰ ਦਾ ਕੰਮ ਕਰਦਾ। ਨਾਲ ਦੀ ਨਾਲ ਇੱਕ ਬਹੁਤ ਵਿਸ਼ੇਸ਼ ਰੋਲ ਤੁਹਾਡਾ ਹੈ ਕਿ ਜੋ ਸਰਕਾਰ ਦੇ ਪ੍ਰੋਗਰਾਮ ਨੇ, ਸਰਕਾਰ ਦੀ ਨੀਤੀਆਂ ਨੇ, ਪ੍ਰਸ਼ਾਸਨ ਦੇ ਕੰਮ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਔਰ ਉਹਨਾਂ ਲੋਕਾਂ ਨੂੰ ਉਸ ਬਾਰੇ ਜਾਗਰੂਕ ਕਰਨ ਦੇ ਵਿੱਚ ਜੋ ਤੁਹਾਡਾ ਰੋਲ ਹੈ, ਹਮੇਸ਼ਾ ਹੀ ਸ਼ਲਾਘਾਯੋਗ ਰਿਹਾ ਹੈ ਔਰ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਹੁਣ ਤੱਕ ਜਿੰਨਾ ਵੀ ਮੇਰਾ ਸਮਾਂ ਇੱਥੇ ਨਿਕਲਿਆ, ਤੁਹਾਡੇ ਸਾਰਿਆਂ ਵੱਲੋਂ ਮੈਨੂੰ ਬਹੁਤ ਹੀ ਪਿਆਰ ਮਿਲਦਾ ਰਿਹਾ, ਬਹੁਤ ਸਹਿਯੋਗ ਮਿਲਦਾ ਰਿਹਾ ਔਰ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੈਂ ਇਹੀ ਆਸ ਕਰਾਂਗਾ ਕਿ ਜੋ ਇਹ ਸਹਿਯੋਗ ਹੈ, ਜੋ ਇਹ ਆਪਸੀ ਸਤਿਕਾਰ ਔਰ ਆਪਸੀ ਪਿਆਰ ਹੈ, ਉਹ ਬਣਾ ਰਹੇਗਾ। ਐਸਐਸਪੀ ਸਾਹਿਬ ਨੇ ਜ਼ਿਕਰ ਕੀਤਾ ਕਿ ਸਮੇਂ-ਸਮੇਂ ਤੇ ਅਸੀਂ ਤੁਹਾਡੇ ਤੱਕ ਪਹੁੰਚ ਕਰਦੇ ਨੇ ਔਰ ਲੋਕਾਂ ਤੱਕ ਜੋ ਵੀ ਅਸੀਂ ਗੱਲ ਪਹੁੰਚਾਉਣੀ ਹੁੰਦੀ ਹੈ, ਉਹ ਤੁਹਾਡੇ ਜ਼ਰੀਏ ਪਹੁੰਚਾਉਂਦੇ ਨੇ। ਤੁਹਾਡੇ ਨਾਲ ਵੀ ਸਾਰਿਆਂ ਦੇ ਨਾਲ ਬੜਾ ਪਿਆਰ ਔਰ ਸਤਿਕਾਰ ਹੈ। ਤੁਸੀਂ ਵੀ ਸਾਡੇ ਤੱਕ ਪਹੁੰਚ ਕਰਦੇ ਹੋ, ਕੁਝ ਕੁਝ ਗੱਲਾਂ ਤੁਸੀਂ ਸਾਨੂੰ ਦੱਸਦੇ ਹੋ ਔਰ ਇੰਨਾ ਹੀ ਮੈਂ ਭਰੋਸਾ ਦਿਵਾਉਂਦਾ, ਤੁਹਾਡਾ ਇੱਕ ਇੱਕ ਕਿਹਾ ਲਫ਼ਜ਼, ਇੱਕ ਇੱਕ ਲਿਖਿਆ ਲਫ਼ਜ਼ ਸਾਡੇ ਸਿਰ ਮੱਥੇ, ਉਹਦਾ ਬਹੁਤ ਹੀ ਹਮੇਸ਼ਾ ਸਤਿਕਾਰ ਕਰਦੇ ਵੀ ਹਾਂ ਔਰ ਕਰਦੇ ਵੀ ਰਹਾਂਗੇ। ਨਾਲ ਦੀ ਨਾਲ ਇਹੀ ਇੱਕ ਵਾਰ ਫੇਰ ਬੇਨਤੀ ਹੈ ਕਿ ਤੁਹਾਡਾ ਜੋ ਰੋਲ ਹੈ ਜਮਹੂਰੀਅਤ ਦੇ ਵਿੱਚ ਪ੍ਰੈਸ ਦਾ, ਉਹ ਬੜਾ ਅਹਿਮ ਰੋਲ ਹੈ। ਮੈਂ ਉਮੀਦ ਕਰਾਂਗਾ ਜਿਸ ਜ਼ਿੰਮੇਵਾਰ ਜ਼ਿੰਮੇਵਾਰੀ ਨਾਲ ਤੁਸੀਂ ਆਪਣਾ ਰੋਲ ਅਦਾ ਕਰਦੇ ਆ ਰਹੇ ਹੋ, ਉਸੇ ਜ਼ਿੰਮੇਵਾਰੀ ਨਾਲ ਰੋਲ ਅਦਾ ਕਰਦੇ ਰਹੋਗੇ। ਇਹ ਜਿਹੇ ਜੋ ਮੰਚ ਨੇ, ਇਹਦੇ ਇਹਨਾਂ ਮੰਚਾਂ ਰਾਹੀਂ ਇਹਦੀ ਇਹੀ ਖੂਬੀ ਹੈ ਕਿ ਜੋ ਵਿਚਾਰਾਂ ਦਾ ਆਦਾਨ ਪ੍ਰਦਾਨ ਬਹੁਤ ਵਧੀਆ ਤਰੀਕੇ ਨਾਲ ਇੱਥੇ ਹੋ ਜਾਂਦਾ ਹੈ ਔਰ ਇਹੋ ਜਿਹੇ ਮੌਕੇ ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਕਰੇ ਸਾਨੂੰ ਹੋਰ ਮਿਲਣ। ਵੈਸੇ ਤਾਂ ਸਾਰੇ ਜੋ ਸਾਥੀ ਨੇ, ਸਾਡੇ ਦੁਆਰ ਖੁੱਲ੍ਹੇ ਹੀ ਨੇ, ਹਮੇਸ਼ਾ ਅਸੀਂ ਮਿਲਦੇ ਰਹਿੰਦੇ ਨੇ, ਪਰ ਫਿਰ ਵੀ ਤੁਹਾਨੂੰ ਕਿਸੇ ਕਿਸਮ ਦੀ ਵੀ ਕੋਈ ਵੀ ਪ੍ਰਸ਼ਾਸਨ ਦੇ ਸੰਬੰਧ ਦੇ ਵਿੱਚ ਕੋਈ ਤੁਹਾਨੂੰ ਕੋਈ ਲੋੜ ਲੱਗਦੀ ਹੈ ਜਾਂ ਕੋਈ ਤੁਹਾਨੂੰ ਗੱਲਬਾਤ ਲੱਗਦੀ ਹੈ, ਤਾਂ ਅਸੀਂ ਹਮੇਸ਼ਾ ਹਾਜ਼ਰ ਨੇ। ਔਰ ਇੰਨਾ ਹੀ ਭਰੋਸਾ ਦਿਵਾਉਂਦੇ ਹੋਏ ਮੈਂ ਆਪਣੇ ਬਾਣੀ ਨੂੰ ਵਿਰਾਮ ਦੇਵਾਂਗਾ ਕਿ ਤੁਹਾਡਾ ਰੋਲ ਅੱਜ ਤੱਕ ਬੜਾ ਸ਼ਲਾਘਾਯੋਗ ਰਿਹਾ ਹੈ ਔਰ ਉਮੀਦ ਕਰਾਂਗਾ ਰਲ ਕੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਧੀਆ ਕੰਮ ਕਰਦਾ ਕਰਦੇ ਰਹਾਂਗੇ, ਲੋਕ ਹਿੱਤਾਂ ਦੇ ਵਿੱਚ ਕੰਮ ਕਰਾਂਗੇ ਔਰ ਉਮੀਦ ਕਰਾਂਗੇ ਕਿ ਬਹੁਤ ਵਧੀਆ ਮਾਹੌਲ ਦੇ ਵਿੱਚ ਸਾਰਾ ਪ੍ਰਸ਼ਾਸਨ ਕੰਮ ਕਰਦਾ ਰਹੇ ਔਰ ਤੁਹਾਡਾ ਸਹਿਯੋਗ ਬਣਿਆ ਰਹੇ। ਇੱਕ ਵਾਰ ਫੇਰ ਮੈਂ ਪੂਰੇ ਪ੍ਰੈਸ ਕਲੱਬ ਨੂੰ ਇਸ ਆਯੋਜਨ ਲਈ ਮੁਬਾਰਕ ਦਿੰਦਾ, ਵਧਾਈ ਦਿੰਦਾ ਅਤੇ ਵਿਸ਼ੇਸ਼ ਤੌਰ ਤੇ ਜੋ ਨਵੇਂ ਚੁਣੇ ਅਹੁਦੇਦਾਰ ਹੈ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।